ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜਦੋਂ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਉਸ ਸੜਕ ਦੇ ਉੱਤੇ, ਉਸ ਹਾਈਵੇ ਦੇ ਉੱਤੇ ਬਰਗਾੜੀ ਆਉਂਦਾ ਤੇ ਹਾਈਵੇ ਦੇ ਬਿਲਕੁਲ ਉੱਪਰ ਹੀ ਬਾਈ ਜੀ ਹੋਰਾਂ ਦਾ ਘਰ, ਜਿੱਥੇ ਵੀਡੀਓ ਬਣਾ ਰਹੇ ਆ। ਗਾਵਾਂ ਹੁੰਦੀਆਂ ਵਿਕਰੀ ਵਾਲੀਆਂ ਹਰ ਟਾਈਮ, ਤੇ ਮੈਨੂੰ ਇਹ ਵੀ ਲੱਗਦਾ ਵੀ ਇੱਥੇ ਹਰੇਕ ਤਰ੍ਹਾਂ ਦਾ ਭਾਅ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਕਈ ਵਾਰ ਕੁਛ ਭਰਾ ਕੋਈ ਤੋਕੜ ਗੱਭਣ ਪਸ਼ੂ ਹੁੰਦਾ ਆਪਦੇ ਕੋਲ, ਕੁਛ ਚਿਰ ਦੋ ਤਿੰਨ ਮਹੀਨੇ ਦੁੱਧ ਪੀਣਾ ਹੁੰਦਾ, ਪੇਮੈਂਟ ਘੱਟ ਇਨਵੈਸਟ ਕਰਨੀ ਹੁੰਦੀ ਹੈ, ਤਾਂ ਉੱਦਾਂ ਦੀ ਗਾਂ ਵੀ ਇੱਥੋਂ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ, ਲਿਜਾ ਸਕਦੇ ਹੋ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਮੈਂ ਤਿੰਨ ਗਾਵਾਂ ਦਿਖਾਉਣੀਆਂ। ਸ਼ੁਰੂਆਤ 'ਚ ਬੇਨਤੀ ਹੈ ਕਿ ਇਹ ਹੈ ਵੀ ਜਿਹੜਾ ਵੀ ਪਸ਼ੂ ਖਰੀਦਣਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ, ਕਾਲ ਉਸ ਨੰਬਰ ਤੇ ਤੁਸੀਂ ਕਰਨੀ ਹੈ। ਅੱਜ ਦੀ ਵੀਡੀਓ ਦੀਆਂ ਤਿੰਨ ਗਾਵਾਂ, ਸ਼ੁਰੂਆਤ ਪਹਿਲੇ ਨੰਬਰ ਤੇ ਇੱਕ ਸੋਹਣੀ ਗਾਂ ਚੰਗੇ ਹਵਾਨੇ ਦੀ ਹੈ, ਇਹ ਤੋਂ ਸ਼ੁਰੂ ਕਰਾਂਗੇ। ਜਗਦੇਵ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਜਗਦੇਵ, ਅੱਜ ਤਿੰਨ ਗਾਵਾਂ ਆਪਾਂ ਵੀਡੀਓ 'ਚ ਦਿਖਾ ਰਹੇ ਹਾਂ ਬਾਈ।
ਹਾਂਜੀ ਹਾਂਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਗਾਂ, ਕਿੰਨਵਾਂ ਸੂਆ, ਕਦੋਂ ਦੀ ਸੂਈ ਹੈ,
ਆ ਬਾਈ ਕੱਲ ਸ਼ਾਮ ਦੀ ਸੂਈ ਆ, ਦੂਜਾ ਸੂਆ ਗਈ ਵੀਰੇ ਵੱਡੇ ਬਾਈ।
ਬੱਚਾ ਕੀ ਦਿੱਤਾ ਇਹਨੇ?
ਇਹਦੇ ਮਗਰ ਵੱਛੀ ਆਈ।
ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਕੀ ਡਿਮਾਂਡ ਕਰਦੇ ਹੋ ਜਗਦੇਵ ਜੀ?
ਇਹਦਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਖੁੱਲ ਗਏ ਨੂੰ। ਦੋਸਤੋ, ਕੱਲ ਸ਼ਾਮ ਦੀ ਸੂਈ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ, ਵੱਛੀ ਸਾਹਮਣੇ ਖੜੀ ਹੈ। ਨਾੜੂਆ ਬੱਚੇ ਦਾ ਕੱਚਾ ਨਾੜੂਆ ਨਾਲ ਦੀਂਦਾ, ਲੰਬਾ ਪੂਰਾ ਹਵਾਨਾ ਇਹਦਾ ਬੜਾ ਸੋਹਣਾ ਹੈ, ਢਾਂਚਾ ਇਹਦਾ ਸੋਹਣਾ ਹੈ। ਜਿਹਨੂੰ ਪਸੰਦ ਆਵੇ ਤੇ ਪਾਸ ਤੁਸੀਂ ਕਰ ਲਿਓ, ਘੱਟ ਮਿਲੂਗਾ ਇਹ ਹਵਾਨਾ ਤੁਹਾਨੂੰ ਗਾਵਾਂ, ਖਾਸ ਕਰਕੇ ਐਚ ਐਫ ਗਾਂ 'ਚ ਹੀ ਇਹ ਹਵਾਨਾ ਮਿਲਣਾ ਹੁੰਦਾ।
ਮੋਟਰਸਾਈਕਲ ਪਾਸੇ ਕਰੀ।
ਤੇ ਜਿਹੜੀ ਗਾਂ ਦੇ ਇਦਾਂ ਦਾ ਹਵਾਨਾ ਹੋਵੇ ਐਚ ਐਫ ਦੇ, ਤੇ ਉਹਦੀ ਵੈਲਿਊ ਬਹੁਤ ਹੁੰਦੀ ਹੈ, ਕਿਉਂਕਿ ਫਿਟਿੰਗ ਵਾਲਾ ਇਹ ਹਵਾਨਾ ਪ੍ਰੋਪਰ। ਪਚਾਨਵੇਂ ਹਜ਼ਾਰ ਡਿਮਾਂਡ ਹੈ, ਪਰ ਇਹਦੇ 'ਚ ਹੋਊਗਾ ਮਾਨਤਾਨ, ਜਿਹੜਾ ਭਰਾ ਆਉਂਦਾ ਉਹਦਾ ਰੇਟ ਜਿਹੜਾ ਉਹ ਆਏ ਦਾ ਮਾਨਤਾਨ ਕੀਤਾ ਜਾਊਗਾ। ਅਗਲੇ ਥਣਾਂ 'ਚ ਬਿੱਥੀ ਫੁੱਲ ਹੈ, ਹਵਾਨਾ ਕੱਟ ਵਾਲਾ, ਪਰ ਜਦੋਂ ਚਵਾਈ ਕਰੋਗੇ ਪਸਮਾ ਦੇ ਵਿੱਚ ਥਣ ਇਹਨੇ ਸੋਹਣਾ ਕੱਢ ਜਾਣਾ। ਹੁਣ ਤੁਸੀਂ ਇਹਦਾ ਰੁੱਖ ਹਵਾਨੇ ਦਾ ਦੇਖੋ ਆਸੇ-ਪਾਸੇ ਨੂੰ ਜਾਂਦੀ ਦਾ। ਇਹ ਬਿਲਕੁਲ ਤਾਜ਼ੀ ਸੂਈ ਵੀ ਗਾਂ, ਇਹਦੇ ਨਾਲ ਬੱਚਾ ਫੀਮੇਲ ਕਾਫ ਹੈ। ਜਿਹੜੀ ਦੋ ਨੰਬਰ ਤੇ ਬਾਈ ਕ੍ਰਾਸ ਬਰੀਡ ਹੈ।
ਆ ਬਾਈ ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਪਰ ਤੀਜਾ ਸੂਆ ਸੁੰਦੀ ਰੀਝ ਨਾਲ ਬਾਈ ਵੱਡੇ ਬਾਈ।
ਹੂੰ ਠੀਕ ਹੈ।
ਸੀਲ ਠੰਡੀ ਹੈਗੀ।
ਦਿਨ ਕਿੰਨੇ ਲਊਗੀ,
ਦਿਨ ਬਾਈ ਪੂਰੇ ਦਸ ਦਿਨ ਪਏ ਇਹਦੇ।
ਰੇਟ ਇਹਦਾ ਕੀ ਰਹਿਣਾ?
ਇਹਦਾ ਰੇਟ ਬਾਈ ਨੱਬੇ ਹਜ਼ਾਰ ਰੁਪਈਆ।
ਖੋਲੀ ਨੂੰ। ਦੋਸਤੋ, ਡਿਮਾਂਡ ਨੱਬੇ ਹਜ਼ਾਰ ਦੀ ਹੈ। ਮੈਂ ਰੇਟ ਬਾਰੇ ਵੀ ਇੱਕ ਗੱਲ ਕਨਫਰਮ ਕਰ ਦਿਆਂ ਵੀ ਇੱਥੋਂ ਬਹੁਤ ਸਾਰੇ ਵੀਰ ਜਿਹੜੇ ਵਿਕਰੀ ਵਾਲੇ ਪਸ਼ੂ ਲੈ ਕੇ ਜਾਂਦੇ ਆ, ਵੀਡੀਓ ਦੇ ਵਿੱਚ ਜਿਹੜਾ ਰੇਟ ਹੁੰਦਾ, ਕੋਲ ਖੜ ਕੇ ਜਦੋਂ ਗੱਲ ਕਰਦੇ ਹੋ ਉਸ ਰੇਟ ਨਾਲੋਂ ਥੋੜਾ ਫਰਕ ਰਹਿ ਜਾਂਦਾ, ਕਿਉਂਕਿ ਸੌਦਾ ਸਹੀ ਮਾਇਨਿਆਂ 'ਚ ਪਸ਼ੂ ਪਸੰਦ ਹੋਏ ਤੇ ਹੋਣਾ ਹੁੰਦਾ ਹੈ। ਚੰਗੇ ਢਾਂਚੇ ਦੀ ਗਾਂ, ਪਰ ਹਜੇ ਕੱਚੀ ਹੈ।
ਘੁਮਾ ਲਾ। ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਕ੍ਰਾਸ ਬਰੀਡ ਆ ਤਾਂ ਨੈਚੁਰਲੀ ਆ, ਥਣ ਹੱਥੀਂ ਚੁਆਈ ਵਾਸਤੇ ਵਧੀਆ ਹੀ ਰਹਿਣਾ ਹੁੰਦਾ। ਢਾਂਚਾ ਕਾਫੀ ਚੰਗਾ ਹੈ, ਡਿਮਾਂਡ ਨੱਬੇ ਹਜ਼ਾਰ ਹੈ, ਕੋਲੋਂ ਆ ਕੇ ਪਾਸ ਤੁਸੀਂ ਕਰਨੀ ਹੈ। ਬਰਗਾੜੀ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਜਗਦੇਵ ਬਾਈ ਦਾ ਨਾਮ ਹੈ, ਹਾਈਵੇ ਦੇ ਨੇੜੇ ਇਸ ਵੀਰ ਦਾ ਘਰ ਹੈ ਬਰਗਾੜੀ ਦੇ ਵਿੱਚ। ਸੋ ਇਹ ਦੋ ਨੰਬਰ ਤੇ ਤੁਸੀਂ ਗਾਂ ਜਿਹੜੀ ਉਹ ਦੇਖ ਚੁੱਕੇ ਹੋ। ਤਿੰਨ ਨੰਬਰ ਤੇ ਜਿਹੜੀ ਗਾਂ ਬਾਈ?
ਆ ਵੀ ਬਾਈ ਤੀਜਾ ਸੂਆ ਗਾਂ ਗੀ।
ਹੂੰ, ਦਿਨ ਕਿੰਨੇ ਲੈ ਜੂਗੀ ਜਗਦੇਵ?
ਇਹਦੇ ਵੀ ਦਿਨ ਬਾਈ ਪੂਰੇ ਦਸ ਪਏ ਹੈਗੇ।
ਰੇਟ ਇਹਦਾ ਕੀ ਰਹਿਣਾ?
ਇਹਦਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਤੋਰ ਦੇ। ਸੋ ਇਹਦਾ ਰੇਟ ਪਚਾਨਵੇਂ ਹਜ਼ਾਰ ਹੈ ਤੇ ਦਿਨ ਇਹ ਵੀ ਹਜੇ ਦਸ ਲੈ ਸਕਦੀ ਹੈ। ਸੂਆ ਇਹਦਾ ਵੀ ਤੀਜਾ। ਸੋ ਢਾਂਚਾ ਦੇਖੋ, ਹੱਥੀਂ ਚੁਆਈ ਵਾਲੇ ਥਣ ਆ ਦੋਸਤੋ ਇਸ ਗਾਂ ਦੇ ਵੀ, ਚੰਗੇ ਕੱਦ ਕਾਠ ਦੇ ਵਿੱਚ ਹੈ, ਵੇਲ ਚੰਗੀ ਹੈ, ਕੱਦ ਚੰਗਾ। ਦਸ ਦਿਨ ਬਾਕੀ ਲਿਆ ਵੀਰੇ, ਥੋੜੀ ਕੱਚੀ ਦੀਂਦੀ ਹੈ, ਬਾਕੀ ਪਾਸ ਹੋਵੇ ਤਾਂ ਕੋਲ ਆ ਕੇ ਤੁਸੀਂ ਤਸੱਲੀ ਕਰ ਲਿਓ। ਹਵਾਨਾ ਇਹਦਾ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਇੱਥੇ ਦੋਸਤੋ ਜਿਹੜਾ ਬਾਈ ਦਾ ਘਰ ਹੈ ਨਾ, ਜਿਹੜੀ ਰਿਹਾਇਸ਼ ਹੈ, ਉਹ ਦਰਖਤਾਂ ਦੇ ਵਿੱਚ ਪੂਰਾ ਘਿਰਿਆ ਹੋਇਆ ਘਰ, ਬੋਹੜ ਦੇ ਵੱਡੇ ਵੱਡੇ ਦਰਖਤ, ਇਸ ਸਾਈਡ ਤੇ ਵੀ ਤੁਸੀਂ ਦੇਖੋਗੇ ਦਰਖਤ। ਹਵਾਨਾ ਗਾਂ ਦਾ ਫੇਰ ਦੇਖ ਲਓ, ਵੈਸੇ ਸੀਲ ਸ਼ਰੀਫ ਹੈ, ਥਣ ਹੱਥੀਂ ਚੁਆਈ ਵਾਲੇ ਆ। ਤੇ ਇਸ ਸਾਈਡ ਤੇ ਵੀ ਤੁਹਾਨੂੰ ਬਹੁਤ ਸਾਰੇ ਦਰਖਤ ਦਿਸਣਗੇ, ਉਹਦੇ ਕਰਕੇ ਮੱਖੀਆਂ ਤੇ ਮੱਛਰ ਥੋੜਾ ਵੱਧ ਜਾਂਦਾ। ਸੋ ਬਾਕੀ ਪਸ਼ੂ ਜਿਹੜੇ ਉਹ ਤੁਸੀਂ ਕੋਈ ਵੀ ਖਰੀਦਣਾ ਚਾਹੋ ਤਾਂ ਕੋਲ ਆ ਕੇ ਤਸੱਲੀ ਕਰਨੀ ਹੈ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।